ਡਾਈਕਨ ਦਾ ਬਹੁਤ ਅੱਛੀ ਕੰਪਨੀ ਜਿਹੜੀ ਹੈਗੀ ਆ, ਜਾਪਾਨ ਦੀ ਕੰਪਨੀ ਹੈ। ਇਹਦੇ 'ਚ ਜਿਹੜਾ ਇੰਡੋਰ ਯੂਨਿਟ ਦਾ ਸਾਈਜ਼ ਹੈਗਾ ਤੇਤੀ ਇੰਚ ਹੈਗਾ ਵਾ। ਇਹ ਤੁਹਾਨੂੰ ਦੇਵਾਂਗੇ ਆਪਾਂ ਸੈਂਤੀ ਹਜ਼ਾਰ ਪੰਜ ਸੌ ਰੁਪਏ ਦਾ। ਇੱਕ ਤਾਂ ਜਿਹੜੀ ਸਟੈਂਡਰਡ ਇੰਸਟਾਲੇਸ਼ਨ ਜਿਹੜੀ ਹੈਗੀ ਆ ਪੰਦਰਾਂ ਸੌ ਰੁਪਏ ਲੱਗਦੀ ਆ, ਉਹਦੇ ਪੈਸੇ ਅਸੀਂ ਦੇਵਾਂਗੇ। ਅੱਠ ਸੌ ਰੁਪਏ ਦਾ ਸਟੈਂਡ ਹੁੰਦਾ ਵਾ, ਉਹ ਵੀ ਅਸੀਂ ਇਹਦੇ ਨਾਲ ਫ੍ਰੀ ਦੇਵਾਂਗੇ।
ਮਤਲਬ ਸਰ, ਇਹਦੀ ਫਿਟਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਚ ਤੁਸੀਂ ਕਰਾ ਕੇ ਦਓਗੇ?
ਹਾਂਜੀ, ਬਿਲਕੁਲ। ਅੱਠ ਹਜ਼ਾਰ ਰੁਪਏ ਤੋਂ ਕੂਲਰ ਦੀ ਰੇਂਜ ਸਟਾਰਟ ਹੋ ਜਾਂਦੀ ਹੈ। ਲਿਮਟਿਡ ਟਾਈਮ ਲਈ ਇਹਦੀ ਡੀਲ ਹੋਏਗੀ।
ਐਦਾਂ ਨਾ ਹੋਵੇ ਕਿ ਇਹਦਾ ਰੇਟ ਤੁਸੀਂ ਬਹੁਤ ਵਧਾ ਦਿਓ।
ਇਹ ਤੁਹਾਨੂੰ ਪਏਗਾ ਆਪਣਾ ਚੌਦਾਂ ਹਜ਼ਾਰ ਪੰਜ ਸੌ ਰੁਪਏ ਦਾ।
ਤੇ ਨਾਲ ਸਰ ਪੈਂਤੀ ਸੌ ਵਾਲਾ ਕੈਮਰਾ ਫ੍ਰੀ।
ਕੈਂਪ ਹਾਂ। ਐਲ ਈ ਡੀ ਜਿਹੜੀ ਹੈਗੀ ਆ ਬਿਲਕੁਲ ਲੇਟੈਸਟ ਜਿਹੜਾ ਹੈਗਾ ਹਾਈਸੈਂਸ ਕੰਪਨੀ ਦੀ ਆ, ਬਾਹਰ ਦੀ ਹੈਗੀ ਆ ਕੰਪਨੀ ਹੈ ਫੋਰਨ ਦੀ। ਉਸ ਤੋਂ ਬਾਅਦ ਇਹਦੇ ਚ ਲੇਟੈਸਟ ਵਰਜਨ ਹੈਗਾ ਵੇਡਾ ਦਾ ਜਿਹੜਾ ਸੌਫਟਵੇਅਰ ਹੈਗਾ ਵਾ। ਪ੍ਰਾਈਸ ਜਿਹੜੀ ਹੈਗੀ ਇਹਦੀ ਬਾਰਾਂ ਹਜ਼ਾਰ ਪੰਜ ਸੌ ਰੁਪਈਆ ਹੈਗਾ। ਉਹਦੇ ਨਾਲ ਅਸੀਂ ਦੋ ਤੁਹਾਨੂੰ ਗਿਫਟ ਨਾਲ ਦੇਣੇ ਹੈਗੇ ਆ। ਆਈ ਐਮ ਯੂ ਦਾ ਕੈਮਰਾ ਜਿਹੜਾ ਹੈਗਾ ਵਾ ਵਾਈਫਾਈ ਦੇ ਨਾਲ ਹੈਗਾ, ਤੁਸੀਂ ਕੋਈ ਕਨੈਕਸ਼ਨ ਨਹੀਂ ਚਾਹੀਦਾ, ਸਿਰਫ ਵਾਈਫਾਈ ਦਾ ਕਨੈਕਸ਼ਨ ਚਾਹੀਦਾ। ਬ੍ਰਾਂਡਡ ਕੰਪਨੀ ਦੀ ਜਸਟ ਕੋਰਸਾ ਦੀ ਇਹਦੀ ਸਾਊਂਡ ਬਾਰ ਹੈਗੀ ਆ, ਜਿਹਦੀ ਕਿ ਐਮ ਆਰ ਪੀ ਪ੍ਰਾਈਸ ਜਿਹੜੀ ਹੈਗੀ ਆ ਦਸ ਹਜ਼ਾਰ ਨੌ ਸੌ ਨੱਬੇ ਰੁਪਏ ਆ। ਐਲ ਈ ਡੀ ਦਾ ਪ੍ਰਾਈਸ ਹੈਗਾ ਬਾਰਾਂ ਹਜ਼ਾਰ ਪੰਜ ਸੌ ਰੁਪਈਆ।
ਤੇ ਦਸ ਹਜ਼ਾਰ ਨੌ ਸੌ ਨੱਬੇ ਦੇ ਤਾਂ ਤੁਸੀਂ ਸਾਊਂਡ ਬਾਰ ਹੀ ਨਾਲ ਦੇ ਦੇਣੀ ਫ੍ਰੀ।
ਕੈਮਰੇ ਦੀ ਜਿਹੜੀ ਪ੍ਰਾਈਸ ਹੈਗੀ ਆ ਪੈਂਤੀ ਸੌ ਰੁਪਇਆ, ਉਹ ਵੀ ਅਸੀਂ ਨਾਲ ਫ੍ਰੀ ਦੇ ਦਿੰਦੇ।
ਪੈਂਤੀ ਸੌ ਰੁਪਈਆ। ਸਰ, ਐਲਈਡੀ ਤਾਂ ਫਿਰ ਫ੍ਰੀ ਦੇ ਪਾਈ ਚਲੇਗੀ।
ਬਿਲਕੁਲ ਫ੍ਰੀ ਦੇ ਭਾਅ ਹੋ ਗਈ। ਸਾਰੀਆਂ ਮਸ਼ੀਨਾਂ I F B the, L G the, Samsung ਦੀ ਮਿਲ ਜਾਏਗੀ। ਫ੍ਰਿਜ ਦੇ ਵਿੱਚ ਤੁਸੀਂ ਆ ਜਾਂਦੇ ਹੈ, ਡਬਲ ਡੋਰ ਦੇ ਵਿੱਚ ਆ ਜਾਓ, ਇਹਦੀ ਐਲ ਜੀ ਦੀ ਮਿਲ ਜਾਏਗੀ, ਸੈਮਸੰਗ ਦੀ ਮਿਲ ਜਾਏਗੀ।
Sir, double door, single door ਸਭ ਕੁਝ ਪਿਆ ਹੋਇਆ ਹੈ ਨਾ?
ਹਾਂਜੀ, ਇਹ ਜਿਹੜਾ ਹੈਵੀ ਡਿਊਟੀ ਦੇ ਵਿੱਚ ਹੈਗਾ ਵਾ, ਡਾਈਕਨ ਹੀ ਕੰਪਨੀ ਦਾ ਹੈਗਾ, ਜਿਹੜਾ ਕਿ ਬਾਜ਼ਾਰ 'ਚ ਬਹੁਤ ਘੱਟ ਤੁਹਾਨੂੰ ਮਿਲੇਗਾ।
ਸਰ
ਇਹਦਾ ਸਾਈਜ਼ ਵੀ ਜਿਹੜਾ ਹੈਗਾ ਤਰਤਾਲੀ ਇੰਚ ਹੈਗਾ ਵਾ।
ਸਰ ਐਦਾਂ ਕਿੱਦਾਂ ਮੰਨ ਲਈਏ ਅਸੀਂ ਤਰਤਾਲੀ ਇੰਚ ਹੈ?
ਬਿਲਕੁਲ, ਅਸੀਂ ਤੁਹਾਨੂੰ ਮਿਣ ਕੇ ਦਿਖਾ ਦਿੰਨੇ। ਆਹ ਦੇਖੋ, ਇਹਦਾ ਤਰਤਾਲੀ ਇੰਚ ਜਿਹੜਾ ਇੰਡੋਰ ਯੂਨਿਟ ਹੈਗਾ, ਚੁਤਾਲੀ ਹਜ਼ਾਰ ਪ੍ਰਾਈਸ ਹੈਗੀ ਆ। ਇਹਨੂੰ ਤੁਹਾਨੂੰ ਲੈਸ ਕਰਕੇ ਉਨਤਾਲੀ ਹਜ਼ਾਰ ਪੰਜ ਸੌ ਦਾ ਦੇਵਾਂਗੇ।
ਮਤਲਬ ਉਨਤਾਲੀ ਹਜ਼ਾਰ ਪੰਜ ਸੌ ਚ ਫਿਟਿੰਗ ਵੀ ਫ੍ਰੀ ਕਰਾ ਕੇ ਦਓਗੇ, ਨਾਲ ਸਟੈਂਡ ਵੀ ਬਿਲਕੁਲ ਫ੍ਰੀ ਦਓਗੇ।
ਸਟੈਂਡ ਵੀ ਨਾਲ ਬਿਲਕੁਲ ਫ੍ਰੀ ਮਿਲੇਗਾ।
ਇਨਵਰਟਰ ਏਸੀ ਨਾਲੇ?
ਬਿਲਕੁਲ ਇਨਵਰਟਰ ਏਸੀ ਹੈਗਾ। ਜਿੰਨੇ ਵੀ ਏਸੀ ਆਉਂਦੇ ਹੈਗੇ ਆ, ਉਹ ਪੰਜ ਹਜ਼ਾਰ ਕੂਲਿੰਗ ਵਾਟ ਦੇ ਹੁੰਦੇ ਆ। ਇਹ ਜਿਹੜਾ ਹੈਗਾ ਬਵੰਜਾ ਸੌ ਅੱਸੀ ਕੂਲਿੰਗ ਵਾਟ ਦੇ ਵਿੱਚ ਹੈਗਾ। ਇਹਦੀ ਜਿਹੜੀ ਹਵਾ ਹੈਗੀ ਆ ਪੰਜਾਹ ਫੁੱਟ ਤੱਕ ਜਾਏਗੀ। ਇਹਦਾ ਜਿਹੜਾ ਫੈਨ ਹੈਗਾ ਬਾਈ ਇੰਚੀ ਹੈਗਾ ਵਾ। ਆਮ ਤੁਹਾਨੂੰ ਜਿਹੜਾ ਕਿਸੇ ਵੀ ਕੰਪਨੀ ਦਾ ਸਤਾਰਾਂ ਜਾਂ ਅਠਾਰਾਂ ਇੰਚ ਤੋਂ ਵੱਡਾ ਫੈਨ ਨਹੀਂ ਮਿਲਦਾ। ਉਹਦਾ ਵਾਟਰ ਲੈਵਲ ਦਿਸ ਜਾਂਦਾ, ਪਾਣੀ ਤੁਸੀਂ ਬਾਹਰ ਕੱਢਣਾ ਹੈਗਾ, ਜਦੋਂ ਖਾਲੀ ਕਰਨਾ ਉਹ ਆਟੋਮੈਟਿਕ ਹੋ ਜਾਏਗਾ। ਆ ਸਾਰੀ ਸ਼ੀਟ ਦੇ ਉੱਤੇ ਇੱਕੋ ਪੇਂਟ ਹੀ ਹੋਇਆ ਵਾ। ਦਸ ਬਾਰਾਂ ਸਾਲ ਇਹਨੂੰ ਰਸਟ ਨਹੀਂ ਲੱਗੇਗਾ।
ਕੁਝ ਵੀ ਨਹੀਂ ਹੋਏਗਾ, ਮੈਨੂੰ ਤਾਂ ਲੱਗਦਾ ਇੰਨਾ ਮਜ਼ਬੂਤ ਕੂਲਰ ਹੈਗਾ ਇਹ।
ਕੂਲਰ ਵੀ ਮਜ਼ਬੂਤ ਵਧੀਆ ਹੈਗਾ। ਫਿਰ ਦੂਸਰੀ ਚੀਜ਼ ਪੰਪ ਤੁਸੀਂ ਦੇਖੋ, ਐਡਾ ਵੱਡਾ ਪੰਪ ਕੋਈ ਨਹੀਂ ਲਗਾਉਂਦਾ। ਕੂਲ ਹੋਮ ਦੀ ਮੋਟਰ ਆ, ਆਪਣੀ ਇੰਡੀਆ ਦੀ ਜਿਹੜੀ ਸਭ ਤੋਂ ਮਹਿੰਗੀ ਕੰਪਨੀਆਂ ਦੇ ਵਿੱਚੋਂ ਆਉਂਦੀ ਹੈ। ਵਰਲਡ ਦਾ ਸਭ ਤੋਂ ਵਧੀਆ ਏਸੀ ਮਿਤਸੁਬਿਸ਼ੀ ਹੈਵੀ ਇੰਡਸਟਰੀ ਦਾ ਇੱਕ ਪੁਆਇੰਟ ਛੇ ਟਨ ਜਿਹੜਾ ਹੈਗਾ ਵਾ, ਕੰਪਨੀ ਪ੍ਰਾਈਸ ਦੇ ਵਿੱਚ ਅਸੀਂ ਇਹਦੇ ਨਾਲ ਤੁਹਾਨੂੰ ਕਾਫੀ ਗਿਫਟ ਅੱਛੇ ਦੇ ਨਾਲ ਦੇ ਰਹੇ ਹਾਂ। ਜਿੱਦਾਂ ਸਟੈਂਡਰਡ ਇੰਸਟਾਲੇਸ਼ਨ ਅਠਾਰਾਂ ਸੌ ਰੁਪਏ ਦੀ ਹੈਗੀ ਹੈ ਕੰਪਨੀ ਦੀ, ਅੱਠ ਸੌ ਰੁਪਏ ਦਾ ਸਟੈਂਡ ਹੈਗਾ ਵਾ, ਸਟੈਪਲਾਈਜ਼ਰ ਪੈਂਤੀ ਸੌ ਰੁਪਏ ਦਾ ਹੈਗਾ ਵਾ, ਪਾਈਪ ਔਰ ਵਾਇਰ ਨਾਲ ਚੁਤਾਲੀ ਸੌ ਰੁਪਏ ਦੀ ਆ, ਨਾਈਟ੍ਰੋਜਨ ਫਲਸ਼ਿੰਗ ਕਰਾ ਕੇ ਦੇਵਾਂਗੇ ਅੱਠ ਸੌ ਰੁਪਏ ਦੀ। ਇਹਦੀ ਟੋਟਲ ਪ੍ਰਾਈਸ ਬਣਦੀ ਹੈਗੀ ਗਿਆਰਾਂ ਹਜ਼ਾਰ ਤਿੰਨ ਸੌ ਰੁਪਈਆ।
ਮਤਲਬ ਮਿਤਸੁਬਿਸ਼ੀ ਦੇ ਏਸੀ ਦੇ ਨਾਲ ਤੁਸੀਂ ਗਿਆਰਾਂ ਹਜ਼ਾਰ ਤਿੰਨ ਸੌ ਦੇ ਗਿਫਟ ਹੀ ਦੇ।